20 ਤਰੀਕ ਆ, 9ਵਾਂ ਮਹੀਨਾ 2025 ਦੀ ਇਹ ਵੀਡੀਓ ਆ, ਠੀਕ ਆ। ਤੁਸੀਂ ਦੇਖ ਸਕਦੇ ਹੋ ਲੜਕੀਆਂ ਦੀ ਮਾਤਾ ਕਿਵੇਂ ਭਾਵੁਕ ਹੋ ਕੇ ਰੋ ਰਹੇ ਆ, ਠੀਕ ਆ। ਅਸੀਂ ਦਾਨੀ ਵੀਰਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਇਸ ਘਰ ਦੇ ਵਿੱਚ ਭਰਾਵੋ ਦੋ ਮਰੀਜ਼ ਪਏ ਨੇ, ਦੋਨਾਂ ਦੇ ਗੁਰਦੇ ਖਰਾਬ ਨੇ। ਕਿੰਨੀ ਭਿਆਨਕ ਬਿਮਾਰੀ ਹੈਗੀ ਤੇ ਬਹੁਤ ਗਰੀਬੀ ਦਾਵੇ ਦੇ ਵਿੱਚ ਇਹ ਪਰਿਵਾਰ ਵਿਚਰ ਰਿਹਾ ਹੈਗਾ। ਤੇ ਅਸੀਂ ਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਥੋੜਾ ਥੋੜਾ ਦਸਵੰਧ ਕੱਢ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਵੀਰੇ, ਡਾਇਰੈਕਟ ਮਦਦ ਕਰੋ ਪਰਿਵਾਰ ਦੀ। ਕੋਈ ਹਸਪੀਟਲ ਜਮ੍ਹਾਂ ਕਰਵਾ ਦਿਓ ਪੈਸੇ, ਚਾਹੇ ਪਰਿਵਾਰ ਨੂੰ ਦੇ ਦਿਓ। ਆਪਾਂ ਚਾਹੁੰਦੇ ਹਾਂ ਬੱਚੀਆਂ ਦਾ ਇਲਾਜ ਹੋ ਜੇ ਜੀ। ਛੋਟੀਆਂ ਬੱਚੀਆਂ ਦੇਖੋ ਤੁਸੀਂ, ਆਹ ਉਮਰ ਦੇ ਵਿੱਚ ਨਹੀਂ ਗਰੀਬ ਪਰਿਵਾਰ ਆਪਦੀਆਂ ਬੱਚੀਆਂ ਨੂੰ ਵਿਆਹ ਕੇ ਤੋਰਦਾ, ਤੇ ਇਹ ਕਿਵੇਂ ਵਿਚਾਰੀਆਂ ਮੰਜੇ ਤੇ ਪਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ Bhai Ghanaiya Lok Sewa Charitable society registered ਬਰਨਾਲੇ ਤੋਂ ਜੀ ਅੱਜ ਪਿੰਡ ਗੁਰਮਾ ਦੇ ਵਿੱਚ ਪਹੁੰਚੇ ਹਾਂ, ਜੋ ਕਿ ਅੱਤ ਦੀ ਗਰੀਬੀ ਦੇ ਵਿੱਚ ਪਰਿਵਾਰ ਜੀ ਰਿਹਾ, ਜੋ ਕਿ ਪਰਿਵਾਰ ਦੇ ਵਿੱਚ ਇੰਨੀ ਭਿਆਨਕ ਬਿਮਾਰੀ ਨਾਲ ਦੋ ਬੱਚੀਆਂ ਗੁਰਦਿਆਂ ਦੀ ਬਿਮਾਰੀ ਤੋਂ ਪੀੜਤ ਜੂਝ ਰਹੀਆਂ ਹਨ। ਆਓ ਤੁਹਾਡੀ ਪਰਿਵਾਰ ਨਾਲ ਗੱਲ ਕਰਾਉਣੇ ਆ ਜੀ। ਇਹ ਪਿੰਡ ਆ ਗੁਰਮਾ, ਜ਼ਿਲ੍ਹਾ ਬਰਨਾਲਾ, ਦਲਵਾਰਾ ਸਿੰਘ ਦਾ ਘਰ ਆ ਜੀ। ਇਹ ਘਰ ਦੇ ਮੁਖੀ ਦਾ ਨਾਮ ਦਲਵਾਰਾ ਸਿੰਘ ਆ, ਜੋ ਕਿ ਜ਼ਿਲ੍ਹਾ ਬਰਨਾਲਾ ਗਾ। ਤੇ ਇਹਨਾਂ ਦੇ ਜਿਹੜੀ ਵੱਡੀ ਬੱਚੀ ਹੈ ਜੀ, ਆ ਪਈ ਆ, ਇਹਨਾਂ ਦਾ ਨਾਮ ਹੈਗਾ ਹਰਪ੍ਰੀਤ ਕੌਰ। 3 ਸਾਲਾਂ ਤੋਂ ਗੁਰਦਿਆਂ ਦੀ ਬਿਮਾਰੀ ਤੋਂ ਪੀੜਤ ਆ। ਸੰਗਤ ਜੀ, ਲਗਾਤਾਰ ਡਾਇਲਸਿਸ ਚੱਲਦੇ ਨੇ। ਵੱਡੀ ਬੱਚੀ ਦਾ ਨਾਮ ਹਰਪ੍ਰੀਤ ਕੌਰ ਆ, ਉਮਰ 23 ਸਾਲ ਆ, 3 ਸਾਲਾਂ ਤੋਂ ਗੁਰਦੇ ਖਰਾਬ ਨੇ, ਡਾਇਲਸਿਸ ਚੱਲਦੀ ਆ। ਤੇ ਦੂਸਰੀ ਲੜਕੀ ਜਿਹੜੀ ਉਹ ਪਰਲੇ ਪਾਸੇ ਮੰਜੇ ਤੇ ਆ ਜੀ, ਉਹਦਾ ਨਾਮ ਹੈਗਾ ਜੋਤੀ ਕੌਰ ਜੀ, ਉਹਦੀ ਵੀ 18 ਸਾਲ ਉਮਰ ਆ ਜੀ, 3 ਸਾਲਾਂ ਤੋਂ ਉਹਦੇ ਵੀ ਗੁਰਦੇ ਖਰਾਬ ਨੇ। ਜਦੋਂ ਕਰੋਨਾ ਦੇ ਟੀਕੇ ਲੱਗਿਆ, ਸੰਗਤ ਜੀ ਤੁਹਾਨੂੰ ਦੱਸ ਦਈਏ, ਜਦੋਂ ਕਰੋਨਾ ਦੇ ਟੀਕੇ ਲੱਗਿਆ ਉਸ ਤੋਂ ਬਾਅਦ ਇਹਨਾਂ ਬੱਚੀਆਂ ਨੂੰ ਲਗਾਤਾਰ ਬੁਖਾਰ ਚੜ੍ਹਦਾ ਰਿਹਾ। ਜੋ ਵੀ ਆਪਣਾ ਇਲਾਜ ਕਰਵਾਇਆ, ਇਲਾਜ ਦੌਰਾਨ ਡਾਕਟਰਾਂ ਵੱਲੋਂ ਦੱਸਿਆ ਗਿਆ ਵੀ ਦੋਨੇ ਲੜਕੀਆਂ ਦੇ ਗੁਰਦੇ ਖਰਾਬ ਨੇ। 4-4 ਦਿਨਾਂ ਬਾਅਦ ਇਹਨਾਂ ਦੀ ਡਾਇਲਸਿਸ ਹੁੰਦੀ ਆ। ਘਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋਗੇ। ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਸਾਰੇ ਹਾਲਾਤ ਦਿਖਾ ਦੇ। ਉੱਪਰ ਤੁਸੀਂ ਦੇਖ ਸਕਦੇ ਹੋ ਵੀਰੇ ਚਾਦਰਾਂ ਪਾਈਆਂ ਹੋਈਆਂ, ਕੋਈ ਬਾਹਲਾ ਕੋਈ ਪਰਿਵਾਰ ਉਹ ਨਹੀਂ ਹੈਗਾ ਤੇ ਬਹੁਤ ਗਰੀਬੀ ਨਾਲ ਇਹ ਪਰਿਵਾਰ ਜੀ ਰਿਹਾ ਹੈਗਾ। ਤੇ ਆਹ ਪਿੰਡ ਦੀ ਸਾਰੀ ਪੰਚਾਇਤ ਖੜੀ ਆ ਜੀ। ਤੇ ਅੱਜ ਵੀ ਇਹ ਸ਼ਾਮ ਦਾ ਟਾਈਮ, ਅੱਜ 20 ਤਰੀਕ ਆ, 9ਵਾਂ ਮਹੀਨਾ 2025 ਦੀ ਇਹ ਵੀਡੀਓ ਆ। ਪਰਿਵਾਰ ਤੁਹਾਨੂੰ ਪਰਿਵਾਰ ਦੇ ਹਾਲਾਤ ਦੱਸਦੇ ਨੇ। ਬਹੁਤ ਹੀ ਲੋੜਵੰਦ ਪਰਿਵਾਰ ਆ, ਗਰੀਬੀ ਦੇ ਵਿੱਚ ਵਿਚਰ ਰਿਹਾ ਪਰਿਵਾਰ ਆ। ਅੱਜ ਵੀ ਇਹ ਸ਼ੇਰਪੁਰ ਨਾਲ ਪੈ ਜਾਂਦਾ, ਗੁਰਮਾ ਦੇ ਨਾਲ ਸ਼ੇਰਪੁਰ ਵਿਚਾਰਾ ਮਜ਼ਦੂਰੀ ਕਰਕੇ ਆਇਆ, ਦਿਹਾੜੀ ਕਰਕੇ ਆਇਆ ਮਿਸਤਰੀਆਂ ਦੇ ਨਾਲ, ਤੇ ਆਪਣੇ ਇਲਾਜ ਕਰਾਉਣ ਤੋਂ ਸਮਰੱਥ ਆ ਜੀ। ਅਸੀਂ ਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਭਰਾਵੋ 1000, 2000, 5000, ਜਿਹੜਾ ਵੀ ਕੋਈ ਜਿੰਨੀ ਸੇਵਾ ਕਰ ਸਕਦਾ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ ਭਰਾ। ਘਰ ਦੇ ਵਿੱਚ ਮਰੀਜ਼ ਤਾਂ ਇੱਕ ਨਹੀਂ ਆਪਾਂ ਤੋਂ ਠੀਕ ਹੁੰਦਾ, ਉਹ ਵੀ ਜੇ ਇੱਕ ਹਫ਼ਤਾ ਦਾਖਲ ਰਹਿ ਜੇ, ਠੀਕ ਆ। ਮੈਂ ਯਾਰ ਇਹ ਪਰਿਵਾਰ ਨੇ ਆਪਦਾ ਘਰ-ਬਾਰ ਸਭ ਕੁਝ ਲਾਤਾ, ਠੀਕ ਆ। ਤੁਸੀਂ ਦੇਖ ਸਕਦੇ ਹੋ ਲੜਕੀਆਂ ਦੀ ਮਾਤਾ ਕਿਵੇਂ ਭਾਵੁਕ ਹੋ ਕੇ ਰੋ ਰਹੇ ਆ, ਠੀਕ ਆ। ਅਸੀਂ ਦਾਨੀ ਵੀਰਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਸ ਘਰ ਦੇ ਵਿੱਚ ਭਰਾਵੋ ਦੋ ਮਰੀਜ਼ ਪਏ ਨੇ, ਦੋਨਾਂ ਦੇ ਗੁਰਦੇ ਖਰਾਬ ਨੇ। ਕਿੰਨੀ ਭਿਆਨਕ ਬਿਮਾਰੀ ਹੈਗੀ ਤੇ ਬਹੁਤ ਗਰੀਬੀ ਦਾਵੇ ਦੇ ਵਿੱਚ ਇਹ ਪਰਿਵਾਰ ਵਿਚਰ ਰਿਹਾ ਹੈਗਾ। ਤੇ ਅਸੀਂ ਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਥੋੜਾ ਥੋੜਾ ਦਸਵੰਧ ਕੱਢ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਵੀਰੇ, ਡਾਇਰੈਕਟ ਮਦਦ ਕਰੋ ਪਰਿਵਾਰ ਦੀ। ਕੋਈ ਹਸਪੀਟਲ ਜਮ੍ਹਾਂ ਕਰਵਾ ਦਿਓ ਪੈਸੇ, ਚਾਹੇ ਪਰਿਵਾਰ ਨੂੰ ਦੇ ਦਿਓ। ਆਪਾਂ ਚਾਹੁੰਦੇ ਹਾਂ ਬੱਚੀਆਂ ਦਾ ਇਲਾਜ ਹੋ ਜੇ ਜੀ। ਛੋਟੀਆਂ ਬੱਚੀਆਂ ਦੇਖੋ ਤੁਸੀਂ, ਆਹ ਉਮਰ ਦੇ ਵਿੱਚ ਨਹੀਂ ਗਰੀਬ ਪਰਿਵਾਰ ਆਪਦੀਆਂ ਬੱਚੀਆਂ ਨੂੰ ਵਿਆਹ ਕੇ ਤੋਰਦਾ, ਤੇ ਇਹ ਕਿਵੇਂ ਵਿਚਾਰੀਆਂ ਮੰਜੇ ਤੇ ਪਈਆਂ ਨੇ। ਤੇ ਹੁਣ ਤੁਹਾਡੀ ਪਰਿਵਾਰ ਨਾਲ ਗੱਲ ਕਰਾਉਣੇ ਆ ਜੀ। ਜਿਹੜੇ ਦਾਨੀ ਵੀਰਾਂ ਨੂੰ ਵੀਰੇ ਤੁਸੀਂ ਕੀ ਫਰਿਆਦ ਕਰਨਾ ਚਾਹੁੰਦੇ ਜਿਨ੍ਹਾਂ ਨੇ ਤੁਹਾਡੀ ਬੱਚੀ ਦਾ ਇਲਾਜ ਕਰਵਾਉਣਾ?
ਮੈਂ ਹੱਥ ਬੰਨ੍ਹ ਕੇ ਚਾਹੁੰਦਾ ਜੀ, ਜੋ ਕੁੜੀਆਂ ਦਾ ਇਲਾਜ ਜੋ ਚੱਲ ਰਿਹਾ ਜੀ, ਇਲਾਜ ਕਰਵਾਉਣ ਦੀ ਉਹ ਕਰਨ ਜੀ, ਮੇਰੀ ਸਹਾਇਤਾ ਕਰਨ ਜੀ। ਬਹੁਤ ਗਰੀਬ ਘਰ ਹੈ ਜੀ, ਜੋ ਕੁਛ ਹੈਗਾ ਜੀ ਸਾਡੇ ਕੋਲ ਲਾ ਚੁੱਕੇ ਹਾਂ ਜੀ, ਹੁਣ ਸਾਡੇ ਕੋਲ ਕੁਛ ਨਹੀਂ ਹੈਗਾ ਜੀ।
ਤੇ ਬੱਚਿਆਂ ਦੀ ਮਾਤਾ ਦੇ ਨਾਲ ਗੱਲ ਕਰਵਾਉਣੇ ਆ ਜੀ ਤੁਹਾਡੀ। ਭੈਣ ਮੇਰੀ, ਇਹ ਕਿੰਨਾ ਟਾਈਮ ਹੋ ਗਿਆ ਇਹਨਾਂ ਬੱਚੀਆਂ ਨੂੰ ਬਿਮਾਰ ਨੂੰ?
3 ਸਾਲ ਹੋ ਗਏ ਜੀ।
3 ਸਾਲ ਹੋ ਗਏ। ਭੈਣੇ, ਇਲਾਜ ਇਹਨਾਂ ਦਾ ਬਠਿੰਡੇ ਹਸਪਤਾਲ ਦੇ ਵਿੱਚੋਂ ਦੱਸ ਰਹੇ ਹੋ ਤੁਸੀਂ ਵੀ ਚੱਲਦਾ ਉੱਥੇ?
ਹਾਂਜੀ, ਮੈਂ 3 ਸਾਲ ਆਪ ਵੀ ਬਹੁਤ ਮਜਬੂਰੀ ਕਰਕੇ ਲਾ ਚੁੱਕੀ ਹਾਂ।
ਠੀਕ ਹੈ ਜੀ। ਤੇ ਭੈਣੇ, ਹੁਣ ਜਿਹੜੇ ਦਾਨੀ ਵੀਰਾਂ ਨੇ ਦਾਨ ਦੇ ਕੇ ਤੁਹਾਡੀ ਮਦਦ ਕਰਨੀ, ਇਹਨਾਂ ਬੱਚੀਆਂ ਦਾ ਇਲਾਜ ਕਰਾਉਣਾ, ਤੁਸੀਂ ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਮੈਂ ਆਪਦਾ ਲਾ ਚੁੱਕੀ ਸਭ ਕੁਛ, ਵੀ ਹੁਣ ਮੇਰੇ ਕੋਲੇ ਕੁਛ ਨਹੀਂ ਹੈ।
ਠੀਕ ਹੈ।
ਮੇਰੀ ਮਦਦ ਕਰ।
ਪਰਿਵਾਰ ਵੀ ਤੁਸੀਂ ਦੇਖ ਸਕਦੇ ਹੋ ਜੀ ਭਾਵੁਕ ਹੋ ਗਿਆ ਗਾ। ਤੇ ਅਸੀਂ ਦਾਨੀ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ, ਭਰਾ, ਆਹ ਦੋ ਬੱਚੀਆਂ ਦੇਖੋ ਤੁਸੀਂ ਕਿਵੇਂ ਮੰਜੇ ਤੇ ਪਈਆਂ ਵਿਚਾਰੀਆਂ ਮਜਬੂਰੀ ਦੇ ਕਾਰਨ, ਤੇ ਇਹਨਾਂ ਨੂੰ ਜ਼ਰੂਰ ਵੀਰੇ ਬਚਾਇਆ ਜਾਵੇ ਯਾਰ, ਹਨਾ। ਤੇ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ, ਤੇ ਕੋਈ ਭਰਾ 1000, 500, 2000, 5000 ਕੋਈ ਵੀ ਮਦਦ ਕਰ ਸਕਦਾ, ਤਾਂ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ। ਤੇ ਅੱਗੇ ਤੁਹਾਨੂੰ ਅਸੀਂ ਘਰ ਦੇ ਹਾਲਾਤ ਵੀ ਹੋਰ ਦਿਖਾਉਣੇ ਆਂਗੇ, ਘਰ ਦੇ ਹਾਲਾਤ ਦਿਖਾਉਣੇ ਆ ਜੀ। ਕੈਮਰਾਮੈਨ ਨੂੰ ਕਹੂੰਗਾ ਵੀ ਅੱਗੇ ਆ ਕੇ ਘਰ ਦੇ ਹਾਲਾਤ ਦਿਖਾਏ ਜਾਣ। ਆ ਤੁਹਾਨੂੰ ਪਤਾ ਜੀ ਮੀਂਹ ਦਾ ਮੌਸਮ ਲੰਘ ਕੇ ਹਟਿਆ, ਛੱਤ ਸਾਰੀ ਚੋ ਰਹੀ ਸੀ, ਟਾਇਲ ਬਾਲਿਆਂ ਦਾ ਹੈਗਾ ਸੀ। ਆ ਤੁਸੀਂ ਅੰਦਰ ਆ ਕੇ ਦੇਖੋ ਜੀ ਕਿਵੇਂ ਬਾਲੇ ਟੁੱਟੇ ਪਏ ਨੇ। ਦਲਵਾਰਾ ਸਿੰਘ ਦਾ ਘਰ ਆ ਇਹ, ਪਿੰਡ ਗੁਰਮਾ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਛੱਤ ਚੋਈ ਤੀ, ਥੱਲੇ ਦੇਖ ਸਕਦੇ ਹੋ ਤੁਸੀਂ ਕਿਵੇਂ ਪਾਣੀ ਦੇ ਤੁਪਕੇ ਡਿੱਗੇ ਨੇ। ਛੱਤ ਡਿੱਗਣ ਵਾਲੀ ਆ ਭਰਾਵੋ। ਘਰ ਦੇ ਹਾਲਾਤ ਤੁਹਾਨੂੰ ਦਿਖ ਰਹੇ ਨੇ। ਬਹੁਤ ਹੀ ਲੋੜਵੰਦ ਪਰਿਵਾਰ ਆ, ਗਰੀਬੀ ਦਾ ਦੇ ਵਿੱਚ ਇਹ ਪਰਿਵਾਰ ਦਿਖ ਰਿਹਾ। ਤੁਸੀਂ ਦੇਖ ਸਕਦੇ ਹੋ ਕਿਵੇਂ ਤੇੜਾਂ ਆਈਆਂ ਪਈਆਂ ਨੇ ਮਕਾਨ ਤੇ। 3 ਸਾਲ ਹੋ ਗਏ ਦਲਵਾਰਾ ਸਿੰਘ ਨੂੰ ਆਪਣੀਆਂ ਬੱਚੀਆਂ ਦਾ ਇਲਾਜ ਕਰਵਾਉਂਦੇ ਨੂੰ, ਤੇ ਆਪਣਾ ਇਲਾਜ ਕਰਵਾਉਂਦੇ ਨੂੰ ਬੱਚੀਆਂ ਦਾ, ਆਪਣਾ ਘਰ-ਬਾਰ ਸਾਰਾ ਕੁਝ ਲਾ ਚੁੱਕਿਆ, ਪਿੰਡ ਦੇ ਵਿੱਚੋਂ ਵੀ ਪੈਸਾ ਮੰਗ ਕੇ ਲਾ ਚੁੱਕਿਆ। ਤੇ ਹੁਣ ਅਸੀਂ ਤੁਹਾਡੀ ਪਿੰਡ ਦੀ ਪੰਚਾਇਤ ਨਾਲ, ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲ ਕਰਵਾਉਣੇ ਆ ਜੀ। ਸਰਪੰਚ ਸਾਹਿਬ, ਇਹ ਪਿੰਡ ਗੁਰਮਾ ਤੋਂ ਦਲਵਾਰਾ ਸਿੰਘ ਦੀਆਂ ਦੋਨੇ ਬੱਚੀਆਂ ਬਿਮਾਰ ਨੇ, 18 ਤੇ 23 ਸਾਲ ਦੀਆਂ ਲੜਕੀਆਂ ਨੇ। ਦੋਨਾਂ ਦੇ ਦੱਸਿਆ ਜਾਂਦਾ ਵੀ 3 ਸਾਲਾਂ ਤੋਂ ਗੁਰਦੇ ਖਰਾਬ ਨੇ। ਪਰਿਵਾਰ ਬਹੁਤ ਜ਼ਿਆਦਾ ਗਰੀਬ ਆ, ਦਿਹਾੜੀਦਾਰ ਆ। ਤੇ ਤੁਸੀਂ ਪਰਿਵਾਰ ਬਾਰੇ ਜਾਂ ਦਾਨੀ ਵੀਰਾਂ ਬਾਰੇ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਅਸੀਂ ਬੇਨਤੀ ਕਰਦੇ ਹਾਂ ਜੀ ਦਾਨੀ ਸੱਜਣਾਂ ਨੂੰ, ਪਹਿਲਾਂ ਵੀ ਅਸੀਂ ਪੈਸੇ ਇਕੱਠੇ ਕੀਤੇ ਸੀ ਜੀ।
ਹਾਂਜੀ।
ਲਾਏ ਨੇ ਜੀ।
ਠੀਕ ਹੈ ਜੀ।
ਤੇ ਇਹਨਾਂ ਦੇ ਗੁਰਦੇ ਫੇਲ ਨੇ ਜੀ। ਤੇ ਹੋਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਦਾਨ ਕੀਤਾ ਜਾਵੇ ਜੀ, ਤੇ ਇਹਨਾਂ ਦਾ ਬਹੁਤ ਧੰਨਵਾਦ ਹੋਵੇ ਜੀ।
ਅਸੀਂ ਦਾਨੀ ਵੀਰਾਂ ਨੂੰ ਇਹੀ ਦੁਬਾਰੇ ਹੱਥ ਬੰਨ੍ਹ ਬੇਨਤੀ ਕਰਦੇ ਹਾਂ ਜੀ, ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ। ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋਗੇ, ਦੇਖ ਲਿਓ ਤੁਸੀਂ। ਪਰਿਵਾਰ ਵੀ ਬਹੁਤ ਗਰੀਬ ਆ, ਬਹੁਤ ਘਰ ਲਾ ਚੁੱਕੇ ਆ, ਗਰੀਬੀ ਦਾ ਦੇ ਵਿੱਚ ਵਿਚਰਦਾ। 500 ਰੁਪਿਆ ਮਜ਼ਦੂਰੀ ਤੇ ਉਹ ਭਰਾ ਆਪਣੀ ਦਿਹਾੜੀ ਲਾ ਕੇ ਆਉਂਦਾ। 500 ਰੁਪਏ ਨਾਲ ਤੁਹਾਨੂੰ ਪਤਾ ਸੰਗਤ ਜੀ ਕੀ ਹੁੰਦਾਗਾ। ਬਹੁਤ ਗਰੀਬੀ ਨਾਲ ਵਿਚਰ ਰਿਹਾ ਇਹ ਪਰਿਵਾਰ ਆ। ਤੇ ਜਿਹੜੇ ਵੀ ਭਰਾ ਨੇ ਕੋਈ ਦਾਨ ਕਰਨਾ, ਗੂਗਲ ਪੇ ਕਰਨਾ, ਕੋਈ ਅਕਾਊਂਟ ਨੰਬਰ ਦੇ ਵਿੱਚ ਪਾਉਣਾ, ਤਾਂ ਸਾਤੋਂ ਡਾਇਰੈਕਟ ਪਰਿਵਾਰ ਦਾ ਨੰਬਰ ਵੀ ਲਓ ਤੇ ਸਾਡਾ ਨੰਬਰ ਵੀ, ਠੀਕ ਹੈ ਜੀ। ਕਿਸੇ ਵੀ ਭਰਾ ਨੇ ਕੋਈ ਦਾਨ ਪੱਤਰ ਦੇਣਾ ਤਾਂ ਤੁਸੀਂ ਸਿੱਧਾ ਹਸਪੀਟਲ ਦੇ ਵਿੱਚ ਵੀ ਜਮ੍ਹਾਂ ਕਰਵਾ ਸਕਦੇ ਹੋਗੇ। ਤੇ ਸਾਡਾ ਨੰਬਰ ਹੈਗਾ ਜੀ 98034 10387, 98034 10387। ਪਰਿਵਾਰ ਦਾ ਨੰਬਰ ਹੈਗਾ ਜੀ 70876 93558। ਦੁਬਾਰੇ ਫੇਰ ਦੱਸ ਰਿਹਾ ਜੀ, 70876 93558। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਭਰਾਵੋ। ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਲੋੜਵੰਦ ਪਰਿਵਾਰ ਦਾ ਇਲਾਜ ਕਰਵਾ ਸਕਦਾ। ਮੇਰਾ ਭਰਾ ਬਣ ਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਫੇਸਬੁੱਕ, WhatsApp ਚਲਾਉਣ ਦਾ ਫੇਰ ਫਾਇਦਾ ਵੀ ਵੀਡੀਓ ਸ਼ੇਅਰ ਕਰਕੇ ਇਹ ਲੋੜਵੰਦ ਪਰਿਵਾਰ ਦਾ ਇਲਾਜ ਕਰਵਾਇਆ ਜਾਵੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।